ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਜਿਵੇਂ ਜਿਵੇਂ ਮੌਸਮ ਖਰਾਬ ਹੁੰਦੇ ਅਸਾਰ ਬਣਦੇ ਜਾ ਰਹੇ ਨੇ, ਬਰਸਾਤੀ ਮੌਸਮ ਸ਼ੁਰੂ ਹੋ ਰਿਹਾ ਤੇ ਇਸ ਦੇ ਨਜ਼ਰ ਹੀ ਆਪਾਂ ਜੇ ਗੱਲ ਕਰੀਏ ਹੁਸ਼ਿਆਰਪੁਰ ਦੀ ਸਬਜ਼ੀ ਮੰਡੀ ਦੀ ਤੇ ਕਣਕ ਮੰਡੀ ਦੀ, ਕਣਕ ਮੰਡੀ ਵਿੱਚ ਜੋ ਮੱਕੀ ਆ ਉਹ ਲਗਾਤਾਰ ਆ ਰਹੀ ਆ ਤੇ ਜਿਹੜੀ ਉਸਦੇ ਪੁਖਤਾ ਪ੍ਰਬੰਧ ਨੇ, ਉਸ ਨੂੰ ਸਾਫ਼ ਥਾਂ ਤੇ ਰੱਖਣ ਦੇ ਜਿਹੜੇ ਪ੍ਰਬੰਧ ਨੇ ਉਹ ਮੰਡੀ ਵਿਭਾਗ ਵੱਲੋਂ, ਮੰਡੀ ਬੋਰਡ ਵੱਲੋਂ ਕਿੱਦਾਂ ਦੇ ਕੀਤੇ ਗਏ ਨੇ, ਇਸ ਬਾਰੇ ਥੋੜ੍ਹੀ ਜਾਣਕਾਰੀ ਲੈਣੀ ਚਾਹਾਂਗੇ ਇੱਥੇ ਹੁਸ਼ਿਆਰਪੁਰ ਦੀ ਸਬਜ਼ੀ ਮੰਡੀ ਵਿਖੇ। ਅ, ਦਵਿੰਦਰ ਜੀ, ਕਿਹੜੇ ਪਿੰਡ ਤੋਂ ਆਏ ਤੁਸੀਂ?
ਬਸੀ ਮਰੂਫ ਸੈਨਪੁਰ।
ਅੱਛਾ, ਕੀ ਲੈ ਕੇ ਆਏ ਹੋ ਅੱਜ ਇੱਥੇ?
ਮੱਕੀ।
ਮੱਕੀ ਲੈ ਕੇ ਆਏ ਹੋ ਤੇ ਕਿੱਦਾਂ ਦੇ ਪ੍ਰਬੰਧ ਨੇ ਇੱਥੇ ਤੁਸੀਂ ਦੇਖਦੇ ਹੋ, ਕਦੋਂ ਤੋਂ ਆ ਰਹੇ ਹੋ ਇੱਥੇ?
ਇੱਥੇ ਹੋਏ ਜੀ ਛੇ ਸੱਤ ਸਾਲ ਆਉਂਦਿਆਂ ਨੂੰ।
ਅੱਛਾ ਜੀ।
ਹਾਂਜੀ।
ਤੇ ਕਿੱਦਾਂ ਦੇ ਪ੍ਰਬੰਧ ਨੇ ਹੁਣ? ਇੱਕ ਤਾਂ ਬਰਸਾਤੀ ਮੌਸਮ ਸ਼ੁਰੂ ਹੋ ਚੁੱਕਿਆ ਤੇ ਕਿਵੇਂ ਦੇ?
ਬਰਸਾਤੀ ਮੌਸਮ ਇਹੀ ਆ ਜੀ ਬਈ ਜਿਹੜਾ ਮਾਲ ਜਿੱਦਾਂ ਖਰੀਦਦਾਰ ਖਰੀਦ ਲੈਂਦੇ ਆ, ਉਹ ਆਪਣਾ ਟਾਈਮ ਨਾਲ ਚੱਕਦੇ ਨਹੀਂ, ਫਿਰ ਤਾਂ ਕਰਕੇ ਮੱਕੀ ਬਾਹਰ ਖਰਾਬ ਹੁੰਦੀ ਆ।
ਹਾਂ, ਤੇ ਅ, ਜਿਹੜੇ ਸਰਕਾਰ ਵੱਲੋਂ ਟਾਈਮ ਨਾਲ ਪੇਮੈਂਟ ਮਿਲ ਜਾਂਦੀ ਇਹਦੀ?
ਹਾਂਜੀ। ਹਾਂਜੀ, ਪੇਮੈਂਟ ਮਿਲ ਜਾਂਦੀ ਆ।
ਠੀਕ। ਤੇ ਜਿਹੜੀ ਮੱਕੀ ਬਾਹਰ ਰਹਿ ਜਾਂਦੀ ਆ, ਉਹ ਤੋਂ ਮੀਂਹ ਪੈ ਰਿਹਾ ਤੇ ਜਿਹੜੀ ਖਰਾਬ ਹੁੰਦੀ ਉਹਦਾ ਕੀ ਹਾਲ ਹੈ?
ਹਾਂਜੀ। ਨਹੀਂ, ਬਾਹਰ ਜਿੱਦਾਂ ਜ਼ਿਮੀਂਦਾਰਾਂ ਨੂੰ ਤਾਂ ਵਿਹਲੇ ਕਰ ਦਿੰਦੇ ਆ ਤੋਲ ਕੇ, ਤੇ ਉਹ ਤਾਂ ਫਿਰ ਜਿਹਨੇ ਖਰੀਦੀ ਉਹਦੀ ਖਰਾਬ ਹੁੰਦੀ, ਆਪਣਾ ਤਾਂ ਕੁਛ ਨਹੀਂ ਜਾਂਦਾ।
ਅੱਛਾ ਅੱਛਾ ਅੱਛਾ, ਤੁਹਾਨੂੰ ਪੇਮੈਂਟ ਪੂਰੀ ਮਿਲ ਜਾਂਦੀ ਹੈ।
ਹਾਂਜੀ। ਹਾਂਜੀ।
ਠੀਕ ਹੈ, ਠੀਕ।
ਹਾਂਜੀ।
ਕੋਈ ਤੁਹਾਨੂੰ ਕੋਈ ਇੱਥੇ ਤੰਗੀ ਪਰੇਸ਼ਾਨੀ ਨਹੀਂ ਕੋਈ ਤਰ੍ਹਾਂ ਦੀ?
ਨਹੀਂ, ਤੰਗੀ ਕੋਈ ਨਹੀਂ ਜੀ।
ਹਾਂਜੀ ਬਾਈ ਜੀ, ਅਹ ਕੀ ਨਾਮ ਤੁਹਾਡਾ ਜੀ?
ਮਨਦੀਪ ਸਿੰਘ ਜੀ।
ਮਨਦੀਪ ਜੀ, ਕਿਹੜੇ ਪਿੰਡ ਤੋਂ ਆਏ ਤੁਸੀਂ?
ਬਾਗਪੁਰ ਤੋਂ ਜੀ।
ਬਾਗਪੁਰ ਤੋਂ ਪਹੁੰਚੇ ਹੋ ਹੁਸ਼ਿਆਰਪੁਰ ਦੀ ਸਬਜ਼ੀ ਮੰਡੀ 'ਚ, ਕਣਕ ਮੰਡੀ 'ਚ ਮੱਕੀ ਲੈ ਕੇ ਆਏ ਹੋ?
ਹਾਂਜੀ ਹਾਂਜੀ। ਮੱਕੀ, ਹਾਂਜੀ।
ਅੱਛਾ, ਕਿੰਨੇ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ?
ਇੱਥੇ ਆਉਂਦਿਆਂ ਸਾਨੂੰ ਬਾਰਾਂ ਤੇਰਾਂ ਸਾਲ ਹੋ ਗਏ।
ਤੇ ਕਿੱਦਾਂ ਦੇ ਪ੍ਰਬੰਧ ਲੱਗਦੇ ਇੱਥੇ ਹੁਸ਼ਿਆਰਪੁਰ ਦੀ ਮੰਡੀ ਦੇ?
ਪ੍ਰਬੰਧ ਕੁਝ ਠੀਕ ਵੀ ਆ, ਕੁਝ ਨਹੀਂ ਵੀ ਆ। ਜਿੱਦਾਂ ਬਰਸਾਤ ਦਾ ਮੌਸਮ ਆ ਅਤੇ ਮੱਕੀ ਜਿਹੜੀ ਆ ਬਾਹਰ ਜਿੱਦਾਂ ਲਹਿੰਦੀ ਆ, ਇਹ 'ਚ ਪਰੇਸ਼ਾਨੀ ਆਉਂਦੀ ਆ ਬਹੁਤ।
ਹੂੰ ਹੂੰ
ਅੰਦਰ ਵਾਲਾ ਜਿਹੜੀ ਸ਼ੈੱਡ ਆ, ਉਹਦੇ ਵਿੱਚ ਜਿਹੜੇ ਵਪਾਰੀ ਆ, ਇਹਨਾਂ ਨੇ ਆਪਣਾ ਹੀ ਬੋਰੀਆਂ ਰੱਖੀਆਂ ਆ ਅਤੇ ਅੰਦਰ ਟਰਾਲੀਆਂ ਵੜਦੀਆਂ ਨਹੀਂ ਆ, ਇਸ ਕਰਕੇ ਥੋੜ੍ਹੀ ਪਰੇਸ਼ਾਨੀ ਦਾ ਦਿੱਕਤ ਆਉਂਦੀ ਇੱਥੇ।
ਅੱਛਾ, ਠੀਕ ਠੀਕ।
ਹਾਂਜੀ
ਜਿੱਥੇ ਫਸਲ ਜ਼ਿਮੀਂਦਾਰੀ ਰੱਖੀ ਜਾਣੀ ਚਾਹੀਦੀ ਹੈ, ਉੱਥੇ ਆੜ੍ਹਤੀ ਨੇ ਆਪਣੀ ਫਸਲ ਰੱਖੀ ਹੋਈ ਹੈ।
ਹਾਂਜੀ, ਉੱਥੇ ਉਹਨਾਂ ਨੇ ਆਪਣੀਆਂ ਬੋਰੀਆਂ ਰੱਖੀਆਂ ਆ, ਜਿਹੜੀ ਪੂਰੀ ਕੰਪਲੀਟ ਸ਼ੈੱਡ ਆ ਜਿਹੜੀ ਸਾਰੀਆਂ ਬੋਰੀਆਂ ਨਾਲ ਭਰੀ ਹੋ ਆ। ਜ਼ਿਮੀਂਦਾਰ ਦੇ ਜਿਹੜੇ ਦਾਣੇ ਆ ਬਾਹਰ ਢੇਰੀ ਹੁੰਦੇ ਆ, ਜਿਹੜੇ ਕਿ ਅੰਦਰ ਹੋਣੇ ਚਾਹੀਦੇ ਆ।
ਤੇ ਇੰਨੀ ਮਿਹਨਤ ਨਾਲ ਫਸਲ ਪਾਲੀ ਹੁੰਦੀ ਹੈ ਤੇ ਉਸ ਤੋਂ ਬਾਅਦ ਉਹਨੂੰ ਜਦੋਂ ਵੇਚਣ ਦਾ ਟਾਈਮ ਆਉਂਦਾ ਤੇ ਉਹ ਮੰਡੀ ਦੇ ਵਿੱਚ ਰੁਲਦੇ ਨੇ, ਇਹ ਅਸਾਰ ਇਹ ਬਣਦੇ ਨੇ।
ਹਾਂਜੀ, ਹੈ ਅਸਾਰ ਤਾਂ ਹੈ ਜੀ, ਕਿਉਂਕਿ ਜ- ਜਿਹੜੀ ਸਾਡੀ ਫਸਲ ਆ ਸੁੱਕੇ ਥਾਂ ਹੋਣੀ ਚਾਹੀਦੀ ਆ, ਸ਼ੈੱਡ ਦੇ ਥੱਲੇ ਤਲਾਈ ਇੱਥੇ ਸੁੱਕੇ ਥਾਂ ਹੋਣੀ ਚਾਹੀਦੀ ਆ। ਆਹ ਤੁਸੀਂ ਦੇਖ ਲਓ, ਬਾਹਰ ਖੜ੍ਹੇ ਆ ਆਪਾਂ, ਮੀਂਹ ਦਾ ਪਤਾ ਨਹੀਂ ਕਿਹੜੇ ਵੇਲੇ ਆ ਜਾਣਾ ਆ, ਇਸ ਕਰਕੇ ਥੋੜ੍ਹੀ ਪ੍ਰੋਬਲਮ ਪੈਂਦੀ ਆ।
ਹੂੰ ਤੇ ਕੋਈ ਇਹਦਾ ਫਿਰ ਇਹ ਜਿਹੜਾ ਅ, ਤੋਲਦੇ ਆ, ਮੱਕੀ ਗਿੱਲੀ ਹੋ ਜਾਵੇ ਤਾਂ ਉਹਦਾ ਕੋਈ ਵੇਟ ਦਾ ਫਰਕ ਪੈਂਦਾ ਜਾਂ ਰੇਟ ਦਾ ਫਰਕ ਪੈਂਦਾ, ਕਿਵੇਂ?
ਨਹੀਂ, ਰੇਟ ਦਾ ਤਾਂ ਨਹੀਂ ਆ, ਅਗਰ ਜ਼ਿਆਦਾ ਮੀਂਹ ਪੈ ਗਿਆ ਫਿਰ ਰੇਟ ਦਾ ਫਰਕ ਪੈ ਜਾਂਦਾ ਜੀ। ਫਿਰ ਬਰਸਾਤ ਕਰਕੇ ਫਿਰ ਪਾਣੀ ਵਿੱਚ ਰਚ ਜਾਂਦਾ, ਫਿਰ ਉਹਦੇ ਨਾਲ ਰੇਟ ਦਾ ਫਰਕ ਪੈਂਦਾ ਬਹੁਤ, ਇਹ ਹੈਗਾ।
ਤੇ ਕੋਈ ਅਪੀਲ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ?
ਹਾਂਜੀ, ਪ੍ਰਸ਼ਾਸਨ ਨੂੰ ਇਹੀ ਆ ਬਈ ਜਾਂ ਤਾਂ ਸ਼ੈੱਡ ਥੋੜ੍ਹੀ ਜਿਹੀ ਬਾਹਰ ਹੋਰ ਖੋਲ੍ਹੀ ਜਾਵੇ ਤਾਂ ਕਿ ਜ਼ਿਮੀਂਦਾਰਾਂ ਨੂੰ ਤੰਗੀ ਨਾ ਆਵੇ, ਜਿਹੜਾ ਮਾਲ ਆ ਸੁੱਕੇ ਥਾਂ ਤੁਲੇ ਅਤੇ ਸਾਰੀਆਂ ਟਰਾਲੀਆਂ ਸੁੱਕੇ ਥਾਂ ਖੜ੍ਹੀਆਂ ਹੋਣ ਸ਼ੈੱਡ ਦੇ ਥੱਲੇ ਅਤੇ ਮੱਕੀ ਵਧੀਆ ਫਿਰ ਠੀਕ ਢੰਗ ਨਾਲ ਬੰਦੇ ਚੁਗ ਸਕਦੇ ਸਾਰੇ।
ਸੋ ਮੰਡੀ ਦੇ ਹੋਰ ਵੀ ਤੁਹਾਨੂੰ ਹਾਲਾਤ ਦਿਖਾ ਦੇਣੇ ਚਾਹੁੰਦੇ ਆ। ਇੱਥੇ ਬਰਸਾਤਾਂ ਦਾ ਮੌਸਮ ਹੈ ਤੇ ਬਰਸਾਤੀ ਪਾਣੀ ਲਈ ਅ, ਗਟਰ ਬਣਾਏ ਗਏ ਨੇ, ਜੋ ਗਟਰ ਇੱਥੇ ਤੁਹਾਨੂੰ ਦਿਖਾ ਰਹੇ ਹਾਂ, ਗਟਰ ਬਲੌਕ ਹੋ ਚੁੱਕਿਆ ਤੇ ਪਾਣੀ ਦਾ ਨਿਕਾਸ ਹੈ ਉਹ ਨਹੀਂ ਹੋ ਰਿਹਾ ਕਿਸੇ ਪਾਸੇ ਵੀ। ਜੇ ਭਾਰੀ ਮੌਸਮ, ਭਾਰੀ ਵਰਖਾ ਜੇ ਸ਼ੁਰੂ ਹੋ ਜਾਂਦੀ ਹੈ ਤਾਂ ਇਹਦਾ ਪਾਣੀ ਇੱਥੇ ਸਾਰਾ ਅ, ਮੰਡੀ ਦੇ ਵਿੱਚ ਹੀ ਇਕੱਠਾ ਹੋ ਕੇ ਇਹ ਜਿਹੜੀ ਫਸਲ ਹੈ ਮੱਕੀ ਦੀ ਤੇ ਇਹ ਸਾਰੀ ਖਰਾਬ ਹੋਣ ਦੇ ਅਸਾਰ ਬਣਦੇ ਨੇ ਤੇ ਇਸ ਦਾ ਜੋ ਨੁਕਸਾਨ ਹੁੰਦਾ ਉਹ ਵੀ ਜ਼ਿਮੀਂਦਾਰ ਨੂੰ ਇਹਦਾ ਨੁਕਸਾਨ ਭਰਨਾ ਪੈਂਦਾ। ਤੇ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਾਜ ਕੁਮਾਰ ਜੀ।
ਰਾਜ ਕੁਮਾਰ ਜੀ, ਤੁਸੀਂ ਇੱਥੇ ਕੰਮ ਕਰਦੇ ਹੋ ਮੰਡੀ?
ਹਾਂਜੀ, ਮੈਂ ਠੇਕੇਦਾਰ ਹਾਂ ਮੰਡੀ ਲੇਬਰ ਦਾ।
ਤੇ ਇਹ ਜੇ ਗੱਲ ਕਰੀਏ ਬਰਸਾਤੀ ਪਾਣੀ ਦਾ ਨਿਕਾਸ ਲਈ ਗਟਰ ਬਣਾਏ ਗਏ ਨੇ ਤੇ ਗਟਰ ਜਿਹੜਾ ਬਲੌਕ ਹੈ ਤੇ ਕਿਵੇਂ, ਕੀ ਕਹਿਣਾ ਚਾਹੋਗੇ?
ਇਹ ਬੰਦ ਹੈ ਜੀ, ਇਹਦਾ ਖੋਲ੍ਹਣਾ ਚਾਹੀਦਾ। ਜੇ ਮੰਨ ਲਓ ਖੁੱਲ੍ਹਾ ਹੋਵੇ ਤਾਂ ਢੇਰੀਆਂ ਥੱਲੇ ਪਾਣੀ ਨਾ ਬਣਾ, ਗਟਰ ਦਾ ਪਾਣੀ ਸਿੱਧਾ ਉੱਧਰ ਨਿਕਲ ਜਾਣਾ। ਇਹ ਜਿਹੜਾ ਮੰਨ ਲਓ ਪਾਣੀ ਪੈਂਦਾ, ਮੀਂਹ ਪੈਂਦਾ, ਸਾਰਾ ਗਟਰ ਭਰ ਕੇ ਢੇਰੀਆਂ ਥੱਲੇ ਪਾਣੀ ਵੜਦਾ, ਇਹ ਜ਼ਿਮੀਂਦਾਰ ਦਾ ਵੀ ਨੁਕਸਾਨ ਹੁੰਦਾ।
ਹੂੰ
ਜੇ ਖੁੱਲ੍ਹਿਆ ਜਾਵੇ ਤਾਂ ਪਾਣੀ ਉੱਧਰ ਚੱਲ ਜਾਣਾ ਸਾਰਾ ਹੀ ਗਟਰ ਦੇ ਵਿੱਚ। ਇਹਦੇ ਵਿੱਚ ਜ਼ਿਮੀਂਦਾਰ ਦਾ ਬਹੁਤ ਨੁਕਸਾਨ ਹੁੰਦਾ ਢੇਰੀਆਂ ਦਾ।
ਤੇ ਕਿੰਨੇ ਗਟਰ ਬਣਾਏ ਗਏ ਨੇ ਇਦਾਂ ਦੇ ਇੱਥੇ ਮੰਡੀ ਦੇ ਵਿੱਚ?
ਮੰਡੀ ਦੇ ਹੈਗੇ ਗਟਰ ਜੀ, ਇੱਦਾਂ ਦਾ ਸ਼ੈੱਡ ਦਾ ਪਾਣੀ ਉੱਧਰ ਉਹਦਾ ਗਟਰ ਹੈਗੇ ਆ।
ਅੱਛਾ।
ਬਾਕੀ ਕੋਲ ਇਹ ਬੰਦ ਹੈ ਮੇਨ, ਉਹ ਉਹ ਵੀ ਬੰਦ ਹੈ, ਇਹ ਵੀ ਬੰਦ ਹੈ, ਦੋ ਮਨ ਬੰਦ ਹੈ ਗਟਰ।
ਅੱਛਾ, ਇਹ ਦੋ ਗਟਰ ਜਿਹੜੇ ਬੰਦ ਨੇ ਤੇ ਕੋਈ ਇਹਨੂੰ ਠੀਕ ਕਰਨ ਦੀ ਆਏ ਕੋਈ ਬੰਦੇ ਇੱਥੇ ਵਿਭਾਗ ਦੇ?
ਹਾਂਜੀ ਹਾਂਜੀ। ਕੋਈ ਨਹੀਂ ਠੀਕ ਆ, ਕੋਈ ਨਹੀਂ ਕਰਦਾ ਠੀਕ ਬਗੈਰ ਦੂਏ ਦੇ। ਹਰ ਸਾਲ ਇੱਕ ਵਾਰੀ ਆਉਂਦੇ, ਮੁੜ ਕੇ ਫਿਰ ਮੁੜ ਕੇ ਬੰਦ ਉਹ ਕਰ ਦਿੰਦੇ, ਕੋਈ ਨਹੀਂ ਖੋਲ੍ਹਦਾ ਹੈਗਾ।
ਅੱਛਾ, ਤੇ ਕਿੰਨੇ ਚਿਰ ਤੋਂ ਬੰਦ ਹੋਏ ਪਏ ਨੇ ਜੀ ਇਹ?
ਹਾਂਜੀ, ਇਹਨੂੰ ਸਾਲ ਹੀ ਹੋ ਗਿਆ ਬੰਦ, ਸਾਲ ਦੋ ਸਾਲ ਹੋ ਗਏ ਬੰਦ ਹੋਏ ਤਾਂ ਕੋਈ ਨਹੀਂ ਖੋਲ੍ਹਦਾ ਹੈਗਾ ਜੀ।
ਅੱਛਾ।
ਜੇ ਖੁੱਲ੍ਹਾ ਜਾਵੇ ਇਹ ਤਾਂ ਢੇਰੀਆਂ ਥੱਲੇ ਸ਼ੈੱਡ ਦਾ ਪਾਣੀ ਆਉਣਾ, ਸਿੱਧਾ ਵਿੱਚ ਪੈਣਾ, ਸਿੱਧਾ ਉਹਦੇ ਚੱਲ ਜਾਣਾ ਤਾਂ ਢੇਰੀਆਂ ਥੱਲੇ ਪਾਣੀ ਨਹੀਂ ਬਣਨਾ।
ਹੂੰ
ਇਹਦਾ ਜ਼ਿਮੀਂਦਾਰ ਦਾ ਕੋਈ ਨੁਕਸਾਨ ਨਹੀਂ ਹੁੰਦਾ ਹੈਗਾ।
ਤੇ ਇਹਦੀ ਜ਼ਿੰਮੇਵਾਰੀ ਕਿਹਦੀ ਬਣਦੀ ਫਿਰ ਜੀ?
ਇਹ ਤਾਂ ਮਾਲਕ ਕਮੇਟੀ ਦੀ ਹੈ ਜੀ।
ਤੇ ਮਾਰਕੀਟ ਕਮੇਟੀ ਨਾਲ ਗੱਲ ਹੋਈ ਤੁਹਾਡੀ?
ਅਸੀਂ ਨਹੀਂ ਕਦੇ ਜੀ ਗਏ, ਨਾ ਅਸੀਂ ਕਿਹਾ ਉਹਨਾਂ ਨੂੰ, ਨਾ ਉਹ ਬੰਦੇ ਸਾਨੂੰ ਦਿਖਦੇ ਹੀ ਇੱਥੇ ਕਹਾਂਗੇ ਤਾਂ ਜੇ ਸਾਨੂੰ ਕੋਈ ਦਿਸੂਗਾ। ਹੁਣ ਆ ਇਹਦੇ ਪਤਾ ਲੱਗ ਗਿਆ, ਹੁਣ ਆਪੇ ਨੱਠ ਕੇ ਖੋਲ੍ਹਣਾ।
ਹੂੰ
ਹਾਂਜੀ ਹਾਂਜੀ।
ਸੋ ਮਾਰਕੀਟ ਕਮੇਟੀ ਦੀ ਇੱਕ ਜ਼ਿੰਮੇਵਾਰੀ ਬਣਦੀ ਆ ਇੱਥੋਂ ਦੇ ਮੰਡੀ ਦੇ ਸਾਰੇ ਪ੍ਰਬੰਧ ਜੋ ਨੇ ਠੀਕ ਢੰਗ ਨਾਲ ਕੀਤੇ ਜਾਣ ਤੇ ਉਹਨਾਂ ਦਾ ਇੱਕ ਫਰਜ਼ ਵੀ ਬਣਦਾ, ਉਹਨਾਂ ਦੀ ਇੱਕ ਡਿਊਟੀ ਬਣਦੀ ਆ ਤੇ ਜਿਹੜੀ ਡਿਊਟੀ ਵੱਲੋਂ ਉਹਨਾਂ ਵੱਲੋਂ ਜਿਹੜੀ ਅਣਗਹਿਲੀ ਕੀਤੀ ਜਾ ਰਹੀ ਹੈ, ਇੱਥੋਂ ਦੇ ਪੁਖਤਾ ਪ੍ਰਬੰਧ ਨੇ ਜੋ ਜਿਨ੍ਹਾਂ ਪ੍ਰਬੰਧਾਂ ਨਾਲ ਇੱਥੋਂ ਨਿਕਾਸੀ ਪਾਣੀ ਆ ਉਹ ਇੱਥੋਂ ਨਿਕਲਣਾ ਚਾਹੀਦਾ, ਬਰਸਾਤੀ ਪਾਣੀ ਵੀ ਤੇ ਜੋ ਸ਼ੈੱਡਾਂ ਦੇ ਉੱਤੇ ਪਾਣੀ ਆ ਕੇ ਡਿੱਗਦਾ ਉਹ ਸਾਰਾ ਪਾਣੀ ਇਸ ਗਟਰ ਦੇ ਵਿੱਚ ਜਾਂਦਾ ਤੇ ਇਹ ਗਟਰ ਬੰਦ ਹੋਣ ਕਰਕੇ ਇੱਥੋਂ ਦੀ ਫਸਲ ਜਿਹੜੀ ਆ ਉਹ ਖਰਾਬ ਹੋ ਰਹੀ ਹੈ। ਕੈਮਰਾਮੈਨ ਜਤਿੰਦਰ ਸਿੰਘ ਦੇ ਨਾਲ Navneet Singh Cheema, G B C update.